ਤੇਰਾ ਕਰ ਤੈਨੂੰ ਮੈਂ ਕਹਿੰਦਾ ਸੁਣਦਾ ਤੈਨੂੰ ਤੈਨੂੰ ਸੁਣ ਤੇਰਾ ਕਰ ਤੈਨੂੰ ਮੈਂ ਕਹਿੰਦਾ ਸੁਣਦਾ ਤੈਨੂੰ ਤੈਨੂੰ ਸੁਣ ਤੇਰਾ ਕਰ ਤੈਨੂੰ ਮੈਂ ਕਹਿੰਦਾ ਸੁਣਦਾ ਤੈਨੂੰ।
ਭਰਾਵਾ ਰੁਕ। ਨਹੀਂ ਰੁਕ, ਕਾਦੀ ਵਾਇਰਲ ਹੋਣ ਡਈ ਆ?
ਜਿਹੜੀ ਥੱਪੜ ਮਾਰੇ ਆ।
ਥੱਪੜ ਮਾਰੇ ਮੈਂ ਕਿਹਨੂੰ? ਨਹੀਂ, ਸੌਰੀ ਸਰ, ਤੁਸੀਂ ਇਦਾਂ ਮੈਨੂੰ ਕੈਪਚਰ ਨਹੀਂ ਕਰ ਸਕਦੇ ਮੇਰੇ ਥਾਣੇ ਦੇ ਵਿੱਚ। ਪਹਿਲਾਂ ਮੈਨੂੰ ਗੱਲ ਪਹਿਲਾਂ ਮੈਨੂੰ ਗੱਲ ਦੱਸੋ ਕੀ ਹੋਈ ਹੈ।
ਆਹ ਦੱਸ ਦੋ ਨਾ। ਫੋਨ ਫੜ
ਪਹਿਲਾਂ ਮੈਨੂੰ ਗੱਲ ਤੇ ਦੱਸੋ, ਤੁਸੀਂ ਆ ਕੇ ਥਾਣੇ 'ਚ ਬਿਨਾਂ ਵਜ੍ਹਾ ਤੋਂ ਮੈਨੂੰ ਕੈਪਚਰ ਕਰੀ ਜਾਂਦੇ ਜੇ।
ਆਹ ਕੀ ਹੈ, ਦੱਸੋ ਕਿ
ਯਾਰ, ਪਹਿਲਾਂ ਮੈਨੂੰ ਵੀਡੀਓ ਵਿਖਾਓ, ਪਹਿਲਾਂ ਗੱਲ ਦੱਸੋ।
ਵੀਡੀਓ ਵੀ ਦਿਖਾ ਦਿੰਦਾ।
ਆਹ ਦੱਸ, ਆਪਣੇ ਬੰਦੇ ਹੋ ਕਿੱਦਾਂ ਕਰਨ ਦੇ ਜੇ?
ਹਾਂ, ਆਹ ਫੋਨ ਛੱਡੋ ਨਾ ਪਹਿਲਾਂ।
ਫੋਨ ਛੱਡੋ ਤੁਸੀਂ, ਫੋਨ ਨਹੀਂ ਫੜਦੇ ਪਈ। ਬਿਲਕੁਲ ਗਲਤ ਗੱਲ ਨਹੀਂ, ਬਿਲਕੁਲ ਗਲਤ ਗੱਲ ਨਹੀਂ, ਬਿਲਕੁਲ ਗਲਤ ਗੱਲ ਆ ਭਾਈ।
ਆਹ ਕੀ ਆਹ ਆਹ ਕੀ ਤਰੀਕਾ, ਆਹ ਕੀ ਤਰੀਕਾ ਵਾ?
ਨਹੀਂ, ਪਹਿਲਾਂ ਤੁਸੀਂ ਤੁ- ਤੁਹਾਡਾ ਤੁਹਾਡਾ ਤਰੀਕਾ ਸਹੀ ਆ।
ਆਹ ਤਰੀਕਾ ਆ ਠੀਕ ਆ।
ਤੁਹਾਡਾ ਤਰੀਕਾ ਸਹੀ ਆ।
ਆ ਠੀਕ ਆ।
ਪਹਿਲਾਂ ਮੈਨੂੰ ਗੱਲ ਦੱਸੋ, ਗੱਲ ਕੀ ਹੈ?
ਆ
ਠੀਕ ਹੈ ਗੱਲ ਤੁਹਾਡੀ ਕਿ ਫੇਸਬੁੱਕ ਤੇ ਜਾਂ ਦੂਸਰੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਹੈ, ਜਿਹਦੇ ਵਿੱਚ ਆਪਣਾ ਬੱਸ ਸਟੈਂਡ ਚੌਂਕੀ ਇੰਚਾਰਜ ਬਟਾਲਾ ਏਐਸਆਈ ਜਗਤਾਰ ਸਿੰਘ ਇਸ- ਇੱਕ ਲੜਕੀ ਨੂੰ ਥੱਪੜ ਮਾਰਦੇ ਹੋਏ ਨਜ਼ਰ ਆ ਰਹੇ ਨੇ ਤੇ ਮੁੰਸ਼ੀ ਜਿਹੜਾ ਥਾਣੇ ਦਾ ਐਮਐਸਸੀ ਮਨਪ੍ਰੀਤ ਸਿੰਘ, ਉਹ ਵੀ ਇੱਕ ਲੜਕੇ ਨੂੰ ਉਹਦੇ ਥੱਪੜ ਮਾਰ ਰਿਹਾ। ਇਹ ਵੀਡੀਓ ਦੇਖੀ ਹੈ, ਜੋ ਮੁੱਢਲੀ ਰਿਪੋਰਟ ਹੈ ਮੇਰੀ, ਉਹਦੇ ਮੁਤਾਬਕ ਤੇ ਇਹਨਾਂ ਦਾ ਇਹ ਕੰਡਕਟ ਜਿਹੜਾ ਉਹ ਟੋਟਲੀ ਅਨਐਕਸੈਪਟੇਬਲ ਹੈ, ਰੀਪੀਟ ਨਹੀਂ ਕਰਨਾ। ਜੋ ਵੀਡੀਓ 'ਚ ਨਜ਼ਰ ਆ ਰਿਹਾ ਉਹ ਤੋਂ ਤੇ ਇਸ ਗੱਲਾਂ ਤੋਂ ਉਲਟਾ ਗੱਲ। ਇਸ ਕਰਕੇ ਤੁਰੰਤ ਪ੍ਰਭਾਵ ਤੋਂ ਅਸੀਂ ਏਐਸਆਈ ਜਗਤਾਰ ਸਿੰਘ ਤੇ ਐਮਐਸਸੀ ਮਨਪ੍ਰੀਤ ਸਿੰਘ ਨੂੰ ਸਸਪੈਂਡ ਕਰ ਦਿੱਤਾ ਹੈ।
ਕੱਲੀ ਤੈਨੂੰ।